ਬੱਲਾ ਪ੍ਰਿੰਦਰ ਸਿੰਘ ਸਾਂਸਰਾ ਕਹਿੰਦੇ ਸਾਂਸਰਾ ਕਹਿੰਦਾ ਜਨਮ ਦਿਨ ਮਨਾਉਣਾ ਕਿੱਥੇ ਆਏ ਜਿੱਥੇ ਤਾਂ ਤੇਜੀ ਵੀ ਨੇ ਲੈਂਦਾ ਹੈ ਵੀ ਇਥੇ ਰੱਬੀ ਰੂਹਾਂ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਕਿਸੇ ਦਾ ਸਾਥ ਨਹੀਂ ਹੈਗਾ ਤੇ ਆਪਾਂ ਸੋਚਿਆ ਵੀ ਇੱਥੇ ਜਨਮ ਦਿਨ ਮਨਾਉਂਦੇ ਹੋਟਲਾਂ ਜਾਂ ਰੈਸਟੋਰੈਂਟਾਂ ਚ ਜਨਮ ਮਨਾਉਣਾ ਇੱਥੇ ਮਨਾਉਣਾ ਚਾਹੀਦਾ ਵਾ ਕਿਵੇਂ ਮੰਨਦੇ ਬਹੁਤ ਵਧੀਆ ਲੱਗਾ ਵੀਰ ਜੀ ਜਿਨ੍ਹਾਂ ਨੂੰ ਕਿਸੇ ਦਾ ਸਹਾਰਾ ਨਹੀਂ ਉਹਦਾ ਸਹਾਰਾ ਬਣਨਾ ਚਾਹੀਦਾ ਵਾ ਦਿਲ ਨੂੰ ਕਿੰਨਾ ਕ ਸਕੂਨ ਮਿਲਿਆ ਬਹੁਤ ਜ਼ਿਆਦਾ ਜੀ ਮਿਲਿਆ ਇਸ ਤੋਂ ਪਹਿਲਾਂ ਕਿਵੇਂ ਜਲਦ ਦਿਲ ਤੋਂ ਇਸ ਤੋਂ ਪਹਿਲਾਂ ਤੇ ਆਮ ਹੀ ਬਣਾਇਦਾ ਸੀ ਜਰਾਂ ਦੋਸਾਂ ਚ ਮਿਲ ਕੇ ਪਰ ਅੱਜ ਜਦ ਨੂੰ ਪੂਰਾ ਚੈਨ ਮਿਲਿਆ ਵਾ ਨਾ ਰੱਬੀ ਰੂਹਾਂ ਦੇ ਦਰਸ਼ਨ ਕਰਕੇ ਤੇ ਗਾਂ ਵੀ ਚਲੋ ਜੋ ਮੇਰੇ ਹੋ ਗਈ ਜਿੰਨੇ ਜੋਗਾ ਆਉਂਗਾ ਇਨਾ ਭੈਣ ਭਰਾਵਾਂ ਦਾ ਸਾਥ ਦਊਗਾ ਕੰਮ ਕਰਦੇ ਹੋ ਕਾਟਰਿੰਗ ਦਾ ਕੰਮ ਹੈ ਵੀਰ ਜੀ ਮੇਰਾ ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਕਿਸ ਦਾ ਤੁਹਾਡਾ ਮੈਂ ਤੇ ਚੋਣਾਂਵਾਂ ਵੀ ਵੀਰ ਜੀ ਕਿਸੇ ਨਾਲ ਫੇਰਾ ਫੇਰੀ ਠਗੀ ਨਾਲ ਕਿਸੇ ਵੀ ਤਰੀਕੇ ਦਾ ਕੰਮ ਨਹੀਂ ਕਰਨਾ ਚਾਹੀਦਾ ਇਹ ਇਹ ਚੀਜ਼ਾਂ ਨਾਲ ਜਾਣੀਆਂ ਸਾਡੇ ਨਾ ਕਿ ਪੈਸਾ ਜਾਣਾ ਵਾ ਨਾ ਧਨ ਦੌਲਤ ਜਾਣੀਆਂ ਇਹ ਸਿਰਫ ਜਿਹੜਾ ਪਿਆਰ ਹੈ ਇਹ ਜਾਣਾ ਵਾ ਕਿਸੇ ਗਰੀਬ ਦਾ ਸਾਥ ਦੋਜ ਦਾ ਦੇਣਾ ਅੱਜ ਪਰਿਵਾਰ ਸਮੇਤ ਤੇ ਹਾਂਜੀ ਅਸੀਂ ਤਿੰਨੇ ਬ੍ਰਦਰ ਆਏ ਆ ਨਾਲ ਬੱਚੇ ਆ ਪਰ ਜ਼ਿਆਦਾਤਰ ਅਸੀਂ ਦੇਖਦੇ ਹਾਂ ਜਦੋਂ ਜਨਮ ਦਿਨ ਹੁੰਦਾ ਜਾਂ ਵਿਆਹ ਦੀ ਪਾਰਟੀ ਹੁੰਦੀ ਹੈ ਵੱਡੇ ਹੋਟਲ ਉਹ ਵੱਡੇ ਰੈਸਟੋਰੈਂਟ ਉਹਦੇ ਇੱਥੇ ਡਾਊਨ ਕਲਾਈ ਪਰ ਕੁਝ ਵੀ ਬੜੇ ਸਾਡੇ ਦਾ ਤਰੀਕੇ ਨਾਲ ਮੈਂ ਮਾ ਵੀ ਜੀ ਕੋ ਲੋ ਘਰ ਵੀ ਵੈਸੇ ਤੇ ਇਸੇ ਤਰ੍ਹਾਂ ਮਨਾਉਣਾ ਵਾ ਨਸ਼ੇ ਪਤੇ ਦਾ ਨਾਂ ਸ਼ੌਂਗ ਹੈ ਤੇ ਨਾਂ ਹਰ ਇੱਕ ਨੂੰ ਇਹ ਸਿੱਖਿਆ ਦੇ ਦੀ ਵੀ ਨਸ਼ੇ ਪਤੇ ਦਾ ਸੇਵਨ ਨਹੀਂ ਕਰਨਾ ਤੇ ਨਿੱਜੀ ਤੌਰ ਤੇ ਹਰ ਇੱਕ ਪ੍ਰੇਮ ਪਿਆਰ ਆਣ ਗੁਮਣਾ ਜਿਹਦਾ ਸਾਰਾ ਜੀ ਨੂੰ ਬੇ ਲੋੜਾ ਵਾ ਉਹਨੂੰ ਦੌੜ ਦੌੜਵੰਤੇ ਮਤ ਕਰੋ ਹਾਂ ਜੀ ਵੀਰ ਜੀ ਆਪਣਾ ਨਾਮ ਮੇਰਾ ਨਾਂ ਜੀ ਹਰਪ੍ਰੀਤ ਸਿੰਘ ਹੈਪੀ ਪਿੰਡ ਵੱਲਾ ਸੋ ਤੇਰਾ ਅਸਰਾ ਸੋਸਾਇਟੀ ਪਿੰਡ ਵੱਲਾ ਖਾਬਾਂ ਦੀ ਨਗਰੀ ਸੋ ਜਿੱਥੇ ਅਸੀਂ ਕਾਫੀ ਪਰਿਵਾਰਕ ਮੈਂਬਰ ਰਹਿ ਰਹੇ ਆਂ ਕਿ ਅੱਜ ਸਾਡੇ ਵੱਡੇ ਭਾਜੀ ਹੁਣੀ ਪਹੁੰਚੇ ਨੇ ਆਪ ਦਾ ਜਨਮ ਦਿਨ ਮਨਾਉਣ ਵਾਸਤੇ ਸੋ ਇੱਕ ਚੀਜ਼ ਤਾਂ ਸਿੱਧ ਹੋ ਗਈ ਹੈ ਅੱਜ ਜਾਂ ਪਹਿਲਾਂ ਵੀ ਅਸੀਂ ਇਹ ਮਹਿਸੂਸ ਕੀਤੀ ਹੈ ਕਿ ਇਨਸਾਨ ਧਨ ਦੌਲਤ ਪੈਸੇ ਨਾਲ ਵੱਡਾ ਨਹੀਂ ਹੁੰਦਾ ਇਨਸਾਨ ਹਮੇਸ਼ਾ ਸੋਚ ਤੋਂ ਵੱਡਾ ਹੁੰਦਾ ਕਿਉਂਕਿ ਅਕਾਲ ਪੁਰਖ ਸੱਚੇ ਬਾਦਸ਼ਾਹ ਸੋਚ ਨੂੰ ਚੰਗੀ ਨੂੰ ਬਰਕਰਾਰ ਰੱਖਣ ਸੋਚ ਸਾਡੀ ਉੱਚੀ ਹੋਣੀ ਚਾਹੀਦੀ ਪੈਰ ਜਿਹੜੇ ਆ ਜ਼ਮੀਨ ਤੇ ਹੋਣੇ ਜਾਈਦੇ ਆ ਸੋ ਬਹੁਤ ਵੱਡੀ ਸੋਚ ਦੇ ਮਾਲਕ ਨੇ ਸਾਡੇ ਵੀਰ ਜਿਹੜੇ ਕਿ ਅੱਜ ਆਪ ਦੀ ਜਨਮ ਦਿਨ ਦੀ ਇੱਥੇ ਖੁਸ਼ੀ ਮਨਾਉਣ ਆਏ ਨੇ ਤੇ ਦੇਖੋ ਤਿੰਨੋ ਭਰਾ ਆਏ ਨੇ ਕਈ ਵਾਰੀ ਕੀ ਹੁੰਦਾ ਇੱਕ ਮਾਂ ਦੇ ਪੇਟੋਂ ਜਨਮ ਲਿਆ ਹੁੰਦਾ ਪਰ ਸੋਚ ਨਹੀਂ ਦਲਦੀ ਅਸੀਂ ਮੰਨ ਲਓ ਜੇ ਦੋ ਭਰਾਵਾਂ ਸਾਡੀ ਸੋਚ ਦੇ ਵਿੱਚ ਲੱਖ ਬਖਰੇਵੇਂ ਆ ਲੱਖ ਸਾਡੇ ਵਿਚਾਰਕ ਮਤ ਭੇਤ ਹੈ ਪਰ ਮੈਨਾਂ ਚੰਗੀ ਗੱਲ ਹੈ ਕਿ ਤਿੰਨੋਂ ਭਰਾ ਇਕੱਠੇ ਨੇ ਸੋਚ ਵਧੀਆ ਆ ਤੇ ਜਨਮ ਦਿਨ ਮਨਾਉਣ ਆਏ ਨੇ ਇਹਨਾਂ ਨੂੰ ਵੀ ਇੱਕ ਸਕੂਨ ਇੱਕ ਆਨੰਦ ਮਿਲਿਆ ਤੇ ਸਾਡੇ ਜਿਹੜੇ ਰਹਿ ਰਹੇ ਪਰਿਵਾਰਕ ਮੈਂਬਰ ਸਾਡੇ ਬਜ਼ੁਰਗ ਸਾਡੇ ਜਿਹੜੇ ਨੌਜਵਾਨ ਵੀਰ ਜਿਨ੍ਹਾਂ ਦੀ ਦਿਮਾਗੀ ਹਾਲਤ ਠੀਕ ਨਹੀਂ ਜਿਹੜੇ ਸਮਾਜ ਵੱਲੋਂ ਪਰਿਵਾਰ ਵੱਲੋਂ ਦਰਕਾਰ ਦਿੱਤੇ ਗਏ ਸੀ ਸੋ ਉਹਨਾਂ ਨੂੰ ਵੀ ਇੱਕ ਖੁਸ਼ੀ ਮਿਲੀ ਹੈ ਕਿਉਂਕਿ ਉਹ ਹਮੇਸ਼ਾ ਸਵੇਰ ਤੋਂ ਢੀਕਦੇ ਨੇ ਕਿ ਅੱਜ ਕਿਸੇ ਪਰੋਣੇ ਨੇ ਆਉਣਾ ਕਿ ਨਹੀਂ ਆਉਣਾ ਅੱਜ ਤੁਸੀਂ ਪਰੋਣੇ ਬਣ ਕੇ ਆਏ ਹੋ ਕਿਸ ਪਰਿਵਾਰ ਦੇ ਇਹ ਯਕੀਨ ਮੰਨਿਓ ਕਈ ਵਾਰੀ ਅੱਖਾਂ ਵੀ ਨਮ ਆ ਜਾਂਦੀ ਹੈ ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਅੱਜ ਸਮਝਾਇਆ ਨਾ ਕਈ ਵਾਰੀ ਸਾਡੇ ਸੁਣਦੇ ਤੇ ਬੋਲਦੇ ਨਹੀਂ ਆ ਅਸੀਂ ਉਹਨਾਂ ਨੂੰ ਇਸ਼ਾਰਾ ਮਾਰਿਆ ਕਿ ਕੋਈ ਕੇਕ ਕਟਣ ਆ ਰਿਹਾ ਸਫਾਈ ਤਿਆਰ ਛੇਤੀ ਹੋ ਜਾਓ ਤਾਂ ਪਾਜੀ ਭੱਜ ਭੱਜ ਕੇ ਤਿਆਰ ਹੋਏ ਨੇ ਟੇਬਲ ਕੁਰਸੀਆਂ ਲਾਉਣ ਦੇ ਪੇ ਬਾਰ ਬਾਰ ਇਹੀ ਪੁੱਛ ਰਹੇ ਨੇ ਕਿ ਅੱਜ ਕਿੰਨੇ ਆਉਣਾ ਮੈਂ ਕਿਹਾ ਅੱਜ ਵੀ ਸਾਡੇ ਕੋਲ ਵੀਰ ਆ ਰਹੇ ਨੇ ਛੋਟੇ ਛੋਟੇ ਬੱਚੇ ਵੀ ਆਪਣੇ ਨਾਲ ਲੈ ਕੇ ਕਿ ਬੱਚਿਆਂ ਨੂੰ ਵੀ ਦੇਖੋ ਤੁਹਾਨੂੰ ਕੁਝ ਮਿਲੇਗਾ ਬਹੁਤ ਕੁਝ ਸਿੱਖਣ ਨੂੰ ਜੇ ਸਮਾਂ ਰਹਿੰਦਿਆਂ ਸ਼ਾਇਦ ਅਸੀਂ ਕਿਸੇ ਚੰਗੀ ਸੋਚ ਨਾਲ ਜੁੜੇ ਹੁੰਦੇ ਤਾਂ ਜਿਹੜਾ ਅਸੀਂ ਸਮਾਂ ਬਰਬਾਦ ਕੀਤਾ ਸ਼ਾਇਦ ਉਹ ਨਾ ਕੀਤਾ ਹੁੰਦਾ ਜੇ ਅੱਜ ਇਹ ਭਾਜੀ ਹੁਣੀ ਆਪਣੇ ਛੋਟੇ ਪਚੰਗੀਆਂ ਨੂੰ ਨਾਲ ਲੈ ਕੇ ਆਏ ਨੇ ਤਾਂ ਬਹੁਤ ਚੰਗੀ ਗੱਲ ਹੈ ਕਿਉਂਕਿ ਅੱਜ ਤੋਂ ਹੀ ਇੱਕ ਸੋਚ ਦੀ ਨਹੀਂ ਰੱਖੀ ਜਾਊਗੀ ਤਾਂ ਉਹਦੇ ਉੱਤੇ ਇੱਕ ਵਧੀਆ ਮਹਿਲ ਸਿਰਜ ਸਕਦੇ ਨੇ ਪਰ ਕੋਸ਼ਿਸ਼ ਕਰਨੀ ਚਾਹੀਦੀ ਹੈ ਸੋ ਕਿੰਤੂ ਪਰੰਤੂ ਮਾੜਾ ਚੰਗਾ ਉਹ ਤਾਂ ਚੱਲਦਾ ਰਹਿਣਾ ਪਰ ਕੋਸ਼ਿਸ਼ ਕਰਿਓ ਜੇ ਅਕਾਲ ਪੁਰਖ ਨੇ ਸਾਨੂੰ ਤੰਦਰੁਸਤੀ ਦਿੱਤੀ ਹੈ ਸਾਨੂੰ ਸਮਾਂ ਦਿੱਤਾ ਤਾਂ ਅਸੀਂ ਜ਼ਰੂਰ ਕਿਤੇ ਲਾਈਏ ਕਿਉਂਕਿ ਤਨ ਮਨ ਤਨ ਇਹ ਸੇਵਾ ਦੇ ਵਿੱਚ ਤਿੰਨੋ ਚੀਜ਼ਾਂ ਚਾਹੀਦੀਆਂ ਨੇ ਅਸੀਂ ਤਨ ਨਹੀਂ ਲਾ ਸਕਦੇ ਮਨ ਲਾ ਰਹੇ ਆ ਤਨ ਲਾ ਰਹੇ ਆ ਇਹ ਵੀਰ ਜੀ ਹੁਣੀ ਤਨ ਲਾ ਰਹੇ ਨੇ ਸੋ ਇਸੇ ਤਰ੍ਹਾਂ ਹੀ ਇਹ ਸੇਵਾ ਜਿਹੜੀ ਆ ਅੱਗੇ ਵੱਧ ਰਹੀ ਆ ਤੇ ਇਹਨਾਂ ਤੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ ਜੀ ਪ੍ਰਮਾਤਮਾ ਮੇਰਾ ਨਾਮ ਤੇ ਜਿੰਦਾਬਾਯਾ ਅੱਜ ਅਸੀਂ ਉਹ ਜਗ੍ਹਾ ਤੇ ਪਹੁੰਚੇ ਆ ਜਿੱਥੇ ਸਮਾਜ ਵੱਲੋਂ ਜਾਂ ਲੋਕਾਂ ਵੱਲੋਂ ਨਕਾਰ ਦਿੱਤੇ ਗਏ ਆ ਇਹ ਉਹ ਮੰਦਿਰ ਆ ਜਿੱਥੇ ਵੀਰੋ ਨੇ ਅੱਜ ਕੇਕ ਲਾ ਕੇ ਪੁੱਜੇ ਜਿੱਥੇ ਕੋਈ ਨਹੀਂ ਪੁੱਜਦਾ ਆਪਣਾ ਤੇ ਬੜੀ ਖੁਸ਼ੀ ਹੋਈ ਆ ਵੀ ਵੀਰ ਨੇ ਚੰਗੀ ਸੋਚ ਲਾ ਕੇ ਚੱਲਿਆ ਚੰਗੇ ਥਾਂ ਤੇ ਜਨਮ ਦਿਨ ਮਨਾਉਣ ਆਇਆ ਆ ਕਿਉਂਕਿ ਇਨਾਂ ਕੋਈ ਨਹੀਂ ਹੈਗਾ ਨਾ ਇਨਾਂ ਦੀ ਕੋਈ ਮਾਂ ਆ ਨਾ ਨਾ ਪਿਓ ਆ ਜੋ ਕੁਛ ਆਪਾਂ ਆ ਦੇ ਬੜੀ ਤੇ ਪਰਿਵਾਰ ਨੂੰ ਵੀ ਬੜੀ ਖੁਸ਼ੀ ਹੁੰਦੀ ਆ ਜਦੋਂ ਕੋਈ ਇਹਨਾਂ ਕੋਲ ਆਪਣਾ ਬਣ ਕੇ ਪੁੱਛਦਾ ਹੈ ਤੇ ਬਹੁਤ ਵਧੀਆ ਲੱਗਾਇਆ ਵਿੱਚ ਕੋ ਜਿਆਦਾਤਰ ਦੇਦੇ ਤੇ ਬੜਾ ਵਧੀਆ ਕਰਦਾ ਹੈ ਉਥੇ ਆਪਾਂ ਲੱਖਾਂ ਰੁਪਏ ਲਾ ਕੇ ਵੀ ਆਪਣੇ ਪਰਿਵਾਰਾਂ ਨੂੰ ਖੁਸ਼ ਨਹੀਂ ਕਰ ਸਕਦੇ ਤੇ ਇੱਥੇ ਆਪਾਂ ਯਾਰਾਂ 'ਚ ਇਹ ਪਰਿਵਾਰ ਨੂੰ ਇੰਨਾ ਖੁਸ਼ ਕਰ ਚੱਲੇ ਆ ਤੇ ਖੁਸ਼ੀ ਕਿਧੋਂ ਨਹੀਂ ਮਿਲਨੀ ਦੂਜੀ ਗੱਲ ਇਹ ਆ ਜਿੱਥੇ ਆਪਾਂ ਹੋਰ ਹੋਟਲਾਂ 'ਚ ਪੌਨੇ ਜਾਂ ਕਿਤੇ ਮੁੰਨੇ ਉੱਥੇ ਕੋਈ ਨਾ ਕੋਈ ਪਰਿਵਾਰ ਨਿੰਦਿਆ ਕਰ ਹੀ ਜਾਂਦਾ ਆ ਇੱਥੇ ਆ ਨਹੀਂ ਮਿਲਿਆ ਇੱਥੇ ਆ ਨਹੀਂ ਮਿਲਿਆ ਇਹ ਹੋਰ ਅੱ비 ਰੂਹਾਂ ਐ ਇਹਨਾਂ ਨੂੰ ਸਿਰਫ ਆਪਣਾ ਬਣ ਕੇ ਆਓ ਇਹਨਾਂ ਨੂੰ ਉਹਨੇ ਦੀ ਖੁਸ਼ੀ ਮਿਲ ਜਾਂਦੀ ਆ ਇਹਨਾਂ ਨੂੰ ਇਹ ਨਹੀਂ ਚਾਹੀਦਾ ਵੀ ਅਸੀਂ ਮਹਿੰਗੀਆਂ ਚੀਜ਼ਾਂ ਖਾਈ ਜਾਂਦਾ ਕਿੱਦਾਂ ਆ ਮੇਰੇ ਸਾਹ ਹਣਾ ਵੀਰ ਉਹਨੇ ਲੱਖਾਂ ਰੁਪਏ ਲਾ ਕੇ ਨਹੀਂ ਦਵਾਵਾਂ ਖੜ ਸਕਦਾ ਜੰਨੀਆਂ ਨੇ ਹਜ਼ਾਰਾਂ ਚ ਲਾ ਕੇ ਦਵਾਵਾਂ ਖਟੀਆਂ ਅੱਜ ਤੇ ਵੀਰੇ ਨੇ ਦੂਜਾ ਪਹਿਲੀ ਵਾਰ ਆਏ ਆ ਜੰਮਦੇ ਮੋਂ ਵੀਰਾ ਪਹਿਲਾਂ ਵੀ ਬਹੁਤ ਸੋਚਦਾ ਆ ਵੀ ਲੋੜਵੰਦਾਂ ਦੀ ਸੇਵਾ ਵੀਰ ਕਰਦਾ ਆ ਪਿੰਡ ਕਾਫੀ ਪਰਿਵਾਰ ਆ ਜਿਹੜੇ ਵੀਰ ਬਾਹ ਫੜਦਾ ਆ ਤੇ ਸਾਡੇ ਪਿੰਡ ਦੇ ਘਟੋ ਘੱਟ 40-50 ਬੱਚੇ ਆ ਜਿਨ੍ਹਾਂ ਨੂੰ ਵੀ ਰੋਜ਼ਗਾਰ ਦਿੰਦਾ ਨਾਲ ਬੈਟਰੀ ਦੇ ਤੌਰ ਤੇ ਜਾਂ ਕੈਟਰਿੰਗ ਦਾ ਕੰਮ ਕਰਦਾ ਵਧੀਆ ਉਪਰਾਲਾ ਕਰਦਾ ਪਹਿਲੇ ਵੀਰ ਇਥੇ ਆਸ਼ਰਮ ਸਾਡੇ ਧਰੂ ਕੋਈ ਨਾ ਕੋਈ ਭੇਜਦਾ ਰਹਿੰਦਾ ਇਥੇ ਆ ਪਹਿਲੀ ਾਰ ਪੁੱਜਿਆ ਆ ਇਥੇ ਮੈਂ ਤਾਂ ਇਹੋ ਕਹਿਣਾ ਚਾਹੁੰਦਾ ਵੀ ਇਹ ਵੀ ਪਰਿਵਾਰ ਹੈ ਤੁਹਾਡੀ ਵੇਟ ਕਰਦਾ ਆ ਮੂਹ ਕੇਕ ਸੁੱਟਣ ਦੀ ਬਜਾਏ ਜਾਂ ਕਿਦੇ ਵੇਸਟ ਕਰਨ ਦੀ بجائے ਇਹਨਾਂ ਕੋ ਜਰੂਰ ਪੁੱਜੋ ਕਿਉਂਕਿ ਇਹ ਜਿਹੜਾ ਤੁਸੀਂ ਸੁੱਟਦੇ ਨਾ ਕਿ ਇਹਨਾਂ ਵਿਚਾਰਿਆਂ ਕਰੀ ਖਾਦਾ ਵੀ ਨਹੀਂ ਹੁੰਦਾ ਵੀ ਕਿਉਂਕਿ ਇਹ ਕੋਈ ਮਨੁੱਖੀ ਆ ਕੋਈ ਕਿੱਦਾਂ ਰਹਿ ਚੁੱਕਾ ਕੋਈ ਸੜਕ ਤੋਂ ਚੱਕ ਕੇ ਲਿਆਇਆ ਜਿਹੜੀਆਂ ਚੀਜ਼ਾਂ ਅਸੀਂ ਫालतू ਸੁੱਟਦੇ ਆ ਨਾ ਤਾਂ ਉਹ ਇਹ ਚੀਜ਼ਾਂ ਨੂੰ ਤਰਸਦੇ ਆ ਵਿਚਾਰੇ ਕੀ ਅਪੀਲ ਹੋਣੀ ਚਾਹੀਦੀ ਮੈਂ ਇਹੋ ਅਪੀਲ ਕਰਨਾ ਚਾਹੁੰਦਾ ਵੀ ਆਪਾਂ ਫਜ਼ੂਲ ਖਰਚੀ ਕਰਨ ਦੀ ਜਗ੍ਹਾ ਜਾਂ ਹੋਰ ਕੇ ਖੁਸ਼ ਕਰਨ ਦੀ ਜਗ੍ਹਾ ਆਪਾਂ ਇਹੋ ਜਿਹੀ ਜਗ੍ਹਾ ਤੇ ਪਹੁੰਚੀ ਜਿੱਥੇ ਵਾਕਿਆ ਲੋੜ ਹੁੰਦੀ ਆ ਹੁਣ ਇਹੋ ਚੀਜ਼ਾਂ ਦੇ ਵਾਕਿਆ ਇਹੋ ਜਿਹੇ ਧਿਆਰ ਮਨਾਉਣ ਦੀ ਲੋੜ ਹੈ ਜਦਾ ਜਨਮ ਦਿਨ ਹੋਇਆ ਕੋਈ ਮਾਚ ਉਹ ਨਾ ਵੀ ਇੰਨਾ ਲੋਕਾਂ ਜਾ ਕੇ ਮਨਾਈ ਜਾਵੇ ਇਹਨਾਂ ਨੂੰ ਹੀ ਖੁਸ਼ੀ ਮਿਲੂਗੀ ਤੇ ਆਪਾਂ ਨੂੰ ਹੀ ਡਬਲ ਖੁਸ਼ੀ ਮਿਲੂਗੀ ਹੁਣੇ ਵੀਰੇ ਨੂੰ ਪੂਰਾ ਸਕੂਨ ਨਾ ਸੌਂਗਾ ਤੇ ਉਦਾਂ ਜੇ ਕਿ ਹੋਟਲ ਜਿੰਨੇ ਚਰਮ ਦੇ ਬਣਾਉਂਦੇ ਨੇ ਉਹ ਸੋਚਣਾ ਹੈ ਯਾਰ ਕੋ ਰਿਸ਼ਤੇਦਾਰ ਨੂੰ ਪਲਾਨੀ ਆ ਚੀਜ਼ ਮਿਲੀ ਆ ਜਾਂ ਉਹਨੂੰ ਨਹੀਂ ਮਿਲੀ ਵੀ ਐਸ ਵਕਤਾਂ ਵੀਰੇ ਨੂੰ ਪੂਰੇ ਸਕੂਨ ਨਾਲ ਕੱਢ ਸੋਣਾ ਵੀ ਮਵਦੀਆ ਭੁੱਖੇ ਨੂੰ ਕੁਝ ਖਵਾ ਕੇ ਆਇਆ ਆ